ਮੇਰਾ ਨਾਂ ਚਿੰਦੋ ਜੀ।
ਕਿੱਥੋਂ ਕਿੱਥੇ ਰਹਿੰਦੇ ਹੋ?
ਚੰਗਾਲੀ ਜੀ।
ਅੱਛਾ, ਚੰਗਾਲੀ ਰਹਿੰਦੇ ਹੋ। ਤੇ ਕਿੱਥੇ ਗਏ ਤੁਸੀਂ?
ਹਾਂਜੀ, ਅਸੀਂ ਉਹਦੇ ਭਰਾ ਕੋਲ ਗਏ ਥਾਂ ਦਾ ਨਿਬੇੜਨ।
ਕਿਹੜੀ ਜਗ੍ਹਾ ਤੇ?
ਗੁਰੂ ਸਾਹਿਬ ਛਾਂਗੇ।
ਹੈ?
ਛਾਂਗੇ।
ਗੁਰੂ ਸਰ
ਛਾਂਗਾ ਨਹੀਂ ਹੈਗਾ ਗੋਲੋ ਕੇ।
ਅੱਗੇ ਗਿਆ ਅਤੇ ਛਾ ਕੇ ਕੀ ਹੋਇਆ, ਕੀ ਗੱਲਬਾਤ ਹੋਈ?
ਹਾਂਜੀ। ਛਾਂਗੇ ਨਹੀਂ ਹੋਇਆ, ਮੰਡੀ ਹੋਇਆ।
ਮੰਡੀ ਹੋਏ?
ਮੰਡੀ ਅਸੀਂ ਜਾ ਕੇ ਉਤਰੇ ਹੀ ਆ ਤੇ ਅੱਗੋਂ ਬੰਦੇ ਗਲ ਪੈ ਗਏ, ਕਾਪੇ ਲੈ ਕੇ, ਕਿਰਪਾਨਾਂ ਲੈ ਕੇ ਤੇ ਹਾਕੀਆਂ ਲੈ ਕੇ ਤੇ ਰਫਲਾ ਲੈ ਕੇ ਗਲ ਪੈ ਗਏ।
ਹੂੰ ਹੂੰ ਤਾਂ ਪਹਿਲਾਂ ਵੀ ਉਹ ਤਿਆਰ ਸੀਗੇ ਹਮਲਾ ਕਰਨ ਲਈ?
ਸਾਡੇ ਤੇ ਹਮਲਾ ਬਹੁਤ ਕੀਤਾ ਉਹਨਾਂ ਨੇ।
ਹਾਂ ਹਾਂ।
ਦਸ ਬੰਦੇ ਸੀ, ਦਸ ਵੀਹ ਬੰਦੇ।
ਅੱਛਾ ਅੱਛਾ।
ਹਾਂ।
ਹੋਰ ਕਾਰਵਾਈ ਦੀ ਕੀ ਮੰਗ ਹੈ? ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ ਜ਼ਰੂਰੀ ਵੀ ਇਹ ਕੀ ਤੁਹਾਨੂੰ ਕਹਿੰਦੇ ਨੇ।
ਮੇਰਾ ਨਾਮ ਬਿੰਦਰ ਕੌਰ ਹੈ।
ਹਾਂਜੀ, ਪਿੰਦਰ ਕੌਰ, ਕਿੱਥੇ ਰਹਿੰਦੇ ਹੋ ਤੇ ਕੀ ਗੱਲਬਾਤ ਹੋਈ?
ਸਾਡਾ ਛਾਂਗਾ ਪਿੰਡ ਇੱਕ ਏ ਤੇ ਇੱਕ ਸਾਡੀ ਇਹ ਮੰਡੀ ਗੁਰੂ ਸਾਹਿਬ ਦੇ ਵਿੱਚ ਜਗ੍ਹਾ ਮੱਘਰ ਵਾਲੀ ਬਸਤੀ ਦੇ ਵਿੱਚ, ਤੇ ਇੱਥੇ ਅਸੀਂ ਰਾਤੀ ਕੰਮ ਕਰੀਦਾ, ਇੱਥੇ ਸਾਡਾ ਸਭ ਕੁਛ ਇੱਥੇ ਹੀ ਹੈ। ਤੇ ਜਦੋਂ ਰਾਤ ਸਵੇਰੇ ਅਸੀਂ ਆਏ ਤੇ ਲੋਕ ਲਾ ਗਏ। ਇਹ ਆਇਆ ਇੱਕ ਜੋਤੀ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਕੇ ਦੋ ਮਹੀਨੇ, ਇਹਦਾ ਮੁੰਡਾ ਕਰ ਆਏ, ਇੱਕ ਅਰਜਨ, ਇੱਕ ਕਰਨ, ਇੱਕ ਮੁਖਤਿਆਰਾ, ਇੱਕ ਤੀਛਾ, ਇੱਕ ਅਮ, ਹੈਗਾ ਹੈ ਰਮਨ ਆਈਸੀਐਲ।
ਤੇ ਕਿੰਨੇ ਕੁ ਜਣੇ ਹਮਲਾ ਕਰਨ ਵਾਲੇ ਸੀ?
ਇਹ ਹੈਗੇ ਸੀ ਦਸ ਜਣੇ ਸੀ, ਪੰਦਰਾਂ ਜਣੇ। ਇਹਨਾਂ ਕੋਲੇ ਨਾਲੇ ਪਿਸਤੌਲ, ਨਾਲੇ ਸੀ ਇਹਨਾਂ ਕੋਲ ਕਿਰਚਾਂ, ਤੇ ਇਹਨਾਂ ਬਹੁਤ, ਅਸੀਂ ਜਦੋਂ ਭੱਜੇ ਉੱਥੇ ਬੱਚੇ ਸਾਡੇ ਸਾਰੇ ਇਹਨਾਂ ਨੂੰ ਸੱਟਾਂ ਬਾਹਾਂ ਲੱਤਾਂ ਬਾਹਾਂ ਤੋੜ ਗਏ ਨੇ।
ਹੂੰ।
ਇਹ ਮਾਲਕੀ ਸਾਡੀ ਜਾਇਦਾਦ, ਇਹਦੇ ਵਿੱਚ ਕਬਜ਼ਾ ਕਰਦੇ ਨੇ।
ਜਗ੍ਹਾ ਤੁਹਾਡੀ?
ਹਾਂ, ਸਾਡੀ ਜਗ੍ਹਾ ਮਾਲਕੀ ਹੈ ਸਾਡੀ ਆਪਦੀ।
ਕਿੰਨੀ ਜਗ੍ਹਾ?
ਸਾਡੀ ਅੱਠ ਮਰਲੇ।
ਠੀਕ, ਉਹਦੇ ਤੇ ਕਬਜ਼ਾ ਕਰਨਾ?
ਹਾਂ, ਇਹ ਧੱਕਾ ਕਰਦੇ ਨੇ ਉਹਦੇ ਤੇ।
ਇਹ ਕ੍ਰਿਮੀਨਲ ਬੰਦਾ?
ਹਾਂ, ਇਹ ਰਮਨ ਇੱਕ ਹੈਗਾ ਮ, ਮੰਡੀ ਦਾ, ਗੁਰੂ ਸਾਹਿਬ ਦਾ।
ਇਹ ਬੰਦਾ ਕ੍ਰਿਮੀਨਲ ਕ੍ਰਿਮੀਨਲ ਜਿਹਦੇ ਕੀਤਾ ਤੁਹਾਡੇ ਤੇ ਹਮਲਾ?
ਇਹ ਜੋਤਾ ਮੁਖਤਿਆਰਾ।
ਕਿੱਥੋਂ ਆਇਆ ਬੰਦਾ?
ਇਹ ਆਇਆ ਹੁਣ ਜੇਲ੍ਹ ਦੇ ਵਿੱਚ ਛੁੱਟੀ ਆਇਆ ਦੋ ਮਹੀਨੇ। ਇਹ ਬਹੁਤ ਸਾਨੂੰ ਪਰੇਸ਼ਾਨ ਕਰਦਾ ਸੀ। ਆਣੇ ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਏ। ਇਹ ਸਾਡੀ ਪੁਲਿਸ ਸੁਣਾਈ ਨਹੀਂ ਦਿੱਤੀ ਇਹਨੇ।
ਕਰੋ ਸੁਣਾਈ ਨਹੀਂ।
ਅਸੀਂ ਸਵੇਰੇ ਹੱਥ ਬੰਨ੍ਹ ਕੇ ਕੀਤੀ ਵੀ ਸਾਡੇ ਕੋਲ ਚੱਲੋ, ਵੀ ਇੱਕ ਵਾਰੀ ਸਾਡੀ ਮਿਹਨਤ ਸਾਡੀ ਜਗ੍ਹਾ ਦੇ ਵਿੱਚ ਕਰਾਓ। ਆਣ ਕੇ ਬਹੁਤ ਇਹਨਾਂ ਸਾਡੇ ਨਾਲ ਲੁੱਟ ਮਾਰ ਸਵੇਰੇ ਕੀਤੀ, ਗੰਦੀਆਂ ਗਾਲਾਂ ਵੀ ਕੱਢ ਗਿਆ।
ਹੂੰ। ਔਰਤਾਂ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ ਹਾਂਜੀ, ਔਰਤਾਂ ਦੇ ਤੇ ਮੇਰੀ ਨੂੰਹ ਦੇ ਨਾਲੇ ਵਾਲੀਆਂ ਨਾਲ ਖਿੱਚ ਦਿੱਤੀਆਂ ਨੇ ਤੇ ਨਾਲੇ ਬਾਂਹ ਵੀ ਤੋੜ ਗਏ ਨੇ, ਮੇਰੀ ਨਨਾਣ ਦੇ ਵੀ, ਮੇਰੇ ਨਨਾਣ ਵਈਆ ਦੀ ਬਾਂਹ ਵੀ ਤੋੜ ਦਿੱਤੀ ਹੈ ਤੇ ਨਾਲੇ ਦੰਦ ਤੋੜ ਤੇ ਮੇਰੀ ਕੁੜਮਣੀ ਦੇ।
ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਹਾਂ, ਸਖਤ ਪੂਰੀ। ਸਾਡੀ ਹੱਥ ਬੰਨ੍ਹ ਕੇ ਇਹੋ ਬੇਨਤੀ ਹੈ।
ਮੇਰਾ ਨਾਮ ਕਾਜਲ ਹੈ।
ਹਾਂਜੀ ਕਾਜਲ, ਜਿਹੜੇ ਹਮਲਾ ਹੋਇਆ ਕਿੱਥੇ ਹੋਇਆ ਤੇ ਕੀ ਗੱਲਬਾਤ ਹੋਈ?
ਇਹ ਦਾਣਾ ਮੰਡੀ ਕੋਲ ਟਰੱਕ ਯੂਨੀਅਨ, ਉੱਥੇ ਹਮਲਾ ਹੋਇਆ ਹੈ, ਜੋ ਕਿ ਜਗ੍ਹਾ ਦਾ ਰੌਲਾ ਸੀ। ਜਗ੍ਹਾ ਸਾਡੇ ਨਾਮ ਸੀ ਤੇ ਇਹ ਆ ਕੇ ਸਾਨੂੰ ਕੁੱਟਮਾਰ ਕਰਦੇ ਸੀ। ਰਜਿਸਟਰੀ ਹੈ ਸਾਡੇ ਕੋਲ। ਇਹਨਾਂ ਨੇ ਦੁਬਾਰਾ ਕੇਸ ਲਗਾਇਆ ਹੈ ਤੇ ਤਾਂ ਅਸੀਂ ਗਏ ਉੱਥੇ ਜਗ੍ਹਾ ਤੇ ਤੇ ਔਰਤਾਂ ਦੇ ਗਲ ਪੈ ਗਏ।
ਜਗ੍ਹਾ ਕਿੰਨੀ ਸੀ ਤੇ ਕੀ ਸੀ?
ਅੱਠ ਅੱਠ ਮਰਲੇ ਜਗ੍ਹਾ ਸੀਗੀ।
ਮਾਲਕੀ ਸੀ?
ਮਾਲਕੀ ਸੀ।
ਅੱਛਾ, ਮਾਲਕੀ ਸੀ ਤੁਹਾਡੀ?
ਮਾਲਕੀ ਸੀ, ਹਾਂਜੀ।
ਅੱਛਾ, ਤੇ ਕਬਜ਼ਾ ਕੌਣ ਕਰਨ ਆਉਂਦੇ ਸੀਗੇ?
ਮੁਖਤਿਆਰ ਕੇ ਤੇ ਜੋਤਾ ਰਾਮ ਤੇ ਨਾਲ ਉਹਨਾਂ ਦੇ ਮੁੰਡੇ ਵੀ ਦੋ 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 ਆਏ ਸੀ। ਆ ਬਹੁਤ ਸਾਰੇ ਅੱਜ ਲੋਕ ਆਏ ਨੇ, ਵੀਹ ਪੱਚੀ ਜਣੇ, ਸਾਰਿਆਂ ਦੇ ਮਗਰ ਚਾਰ ਚਾਰ ਜਣੇ ਤੱਕ ਮਗਰ ਲੱਗ ਗਏ। ਮਸਾਂ ਅਸੀਂ ਭੱਜ ਥੁੱਕ ਕੇ ਔਰਤਾਂ ਨੇ ਬਚਾਇਆ।
ਜਦੋਂ ਤੁਸੀਂ ਛਡਾਉਂਦੇ ਸੀ ਤੇ ਤੁਹਾਡੇ ਤੇ ਵੀ ਹਮਲਾ ਕੀਤਾ?
ਹਾਂਜੀ, ਸਾਡੇ ਤੇ ਹਮਲਾ ਕੀਤਾ। ਮੇਰੀ ਬਾਂਹ ਫ੍ਰੈਕਚਰ ਹੋ ਗਈ, ਇੱਥੇ ਮਾਰਿਆ ਸਾਰਾ ਰੋਡ।
ਕੀ ਮਾਰਿਆ ਤੁਹਾਡੇ, ਕੀ ਮਾਰਿਆ ਨੇ?
ਹੋਕੀਆਂ ਮਾਰੀਆਂ। ਉਹਨਾਂ ਕੋਲ ਰੋੜਾਂ ਵੀ ਹੈਗੀਆਂ ਸੀ, ਕਾਪੇ ਵਗੈਰਾ ਵੀ ਹੈਗੇ ਸੀ, ਜੋ ਕਿ ਸਾਡੇ ਫੁੱਫੜ ਜੀ ਹੈਗੇ, ਉਹਨਾਂ ਦੇ ਉਵੇਂ ਨਿਸ਼ਾਨ ਪਏ ਨੇ, ਖੂਨੋ ਖੂਨ ਹੋਇਆ ਪਿਆ।
ਉਹ ਆਏ ਰਿਸ਼ਤੇਦਾਰ ਆਏ ਸੀ ਮਿਲਣ ਵਾਸਤੇ?
ਹਾਂਜੀ, ਰਿਸ਼ਤੇਦਾਰ ਆਏ, ਹਾਂਜੀ। ਮੇਰੀ ਮੰਮਾ ਵੀ ਆਏ ਸੀਗੇ, ਉਹ ਇੱਥੇ ਗੁਰੂ ਸਾਹਿਬ ਰਹਿੰਦੇ, ਉਹਨਾਂ ਨੇ ਵਾਪਸ ਜਾਣਾ ਸੀ ਤੇ ਮੇਰੇ ਕੋਲ ਆਏ ਸੀ ਤੇ ਉਹਨਾਂ ਨੂੰ ਵੀ ਹਮਲਾ ਉਹਨਾਂ ਤੇ ਵੀ ਹੋ ਗਿਆ। ਉਹਨਾਂ ਦੇ ਬਹੁਤ ਦੰਦ ਟੁੱਟ ਗਏ ਸਾਰੇ ਤੇ ਬਹੁਤ ਲਾਸ਼ਾਂ ਪੈ ਗਈਆਂ।
ਕਿੰਨੇ ਕੁ ਜਿਹੜੇ ਹਮਲਾ ਕਰਨ ਵਾਲੇ ਸੀ?
ਬਹੁਤ ਜਣ ਲੋਕ ਸੀਗੇ, ਪੰਦਰਾਂ ਸੋਲਾਂ ਜਣੇ ਲੋਕ ਸੀਗੇ ਤੇ ਸਾਰਿਆਂ ਦੇ ਮਗਰ ਲੱਗ ਗਏ, ਚਾਰ ਚਾਰ ਜਣੇ ਮਸਾਂ ਲੁੱਕ ਕੇ।
ਇਹ ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਮੋਟਰਸਾਈਕਲਾਂ ਤੇ ਆਏ ਸੀ, ਹੱਥਾਂ 'ਚ ਹਥਿਆਰ ਸੀਗੇ।
ਸਾਰੇ ਹਥਿਆਰ ਲੈ ਕੇ ਆਏ?
ਹਾਂਜੀ ਹਾਂਜੀ। ਮੇਰੇ ਕੋਲ ਬੱਚਾ ਸੀ, ਬੱਚਾ ਛੋਟਾ ਤਿੰਨ ਸਾਲ ਦਾ, ਇਸ ਨੂੰ ਵੀ ਚਲਾ ਕੇ ਸੱਟਿਆ, ਮੇਰੇ ਤੇ ਹਮਲਾ ਕਰਤਾ। ਮੇਰੇ ਵਾਲੀਆਂ ਟੋਪ ਸੀ, ਸਭ ਡਿੱਗ ਗਏ ਤੇ ਲੱਥ ਗਏ ਤੇ ਉਹ ਮੇਰੇ ਤੇ ਹਮਲਾ ਕਰ ਰਹੇ ਸੀ, ਦੂਜੇ ਪਕੜ ਰਹੇ ਸੀ, ਪਰ ਮੈਂ ਆਪਦੀ ਜਾਨ ਬਚਾ ਕੇ ਭੱਜੀ ਹਾਂ।
ਅੱਛਾ ਅੱਛਾ, ਕੀ ਮਾਰਿਆ ਤੁਹਾਡੇ?
ਮੇਰੇ ਮਾਰੀਆਂ ਹੋਕੀਆਂ ਮਾਰੀਆਂ ਜੀ।
ਹਾਕੀਆਂ ਮਾਰਿਆ?
ਹਾਂਜੀ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੀ?
ਹਾਂਜੀ, ਇਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ, ਸਾਨੂੰ ਇਨਸਾਫ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸ਼ੰਗਰ ਆ ਜੀ।
ਹਾਂਜੀ, ਕੀ ਗੱਲਬਾਤ ਹੋਈ ਜਿਹੜੇ ਝਗੜਾ ਆਇਆ, ਕਿੱਥੇ ਹੋਇਆ?
ਇਹ ਝਗੜਾ ਹੋਇਆ ਚ ਤੜਕੇ ਅਸੀਂ ਆਪਦੀ ਥਾਂ ਤੇ ਆਏ ਸੀ, ਰੋਜ਼ ਹੀ ਆਈਦਾ, ਉਹ ਰਹੀਦਾ ਵੀ ਉੱਥੇ, ਰਹਿੰਦੇ ਰਹਿਣ ਵੀ ਸਾਡੇ ਜ- ਕਬਜ਼ਾ ਵੀ ਸਾਡਾ ਹੈ। ਤੇ ਸਾਡੇ ਜੋਤਾ ਸਿੰਘ ਜਿੱਦਣ ਦਾ ਆਇਆ ਹੈ ਪਰੋਲ ਦੇ ਵਿੱਚ, ਪਰੋਲ ਤੇ ਛੁੱਟੀ ਆਇਆ, ਉਦੋਂ ਦਾ ਸਾਡੇ ਨਾਲ ਝਗੜਾ ਕਰ ਰਿਹਾ ਜੀ। ਤੇ ਮੇਰੀ ਬੇਨਤੀ ਹੈ ਤੁਹਾਡੇ ਅੱਗੇ ਜੀ ਵੀ ਇਹਦੀ ਇੱਕ ਤਾਂ ਛੁੱਟੀ ਬੰਦ ਕੀਤੀ ਜਾਵੇ। ਇਹ ਅੱਜ ਤੜਕੇ ਆਏ ਨੇ, ਅਸੀਂ ਉੱਥੇ ਗਏ ਸਾਂ, ਅਸੀਂ ਗਏ ਵੇਖਿਆ ਜੰਦਰਾ ਇਹ ਲਾ ਕੇ ਗਏ ਨੇ। ਤੇ ਅਸੀਂ ਗਏ ਸਰਪੰਚ ਕੋਲੇ ਮੱਘਰ ਸਿੰਘ ਵਾਲੇ, ਉਹਨੇ ਆਖਿਆ ਵੀ ਤੁਸੀਂ ਜੰਦਰਾ ਤੋੜ ਦਿਓ। ਅਸੀਂ ਆਖਿਆ ਵੀ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਂਦੇ, ਅਸੀਂ ਜਾਂਦੇ ਥਾਣੇ ਇੱਕਰੀ। ਅਸੀਂ ਦੋਵੇਂ ਜੀ ਥਾਣੇ ਗਏ, ਦੋ ਜੀਆਂ ਥਾਣੇਦਾਰ ਦੇ ਅੱਗੇ ਅਸੀਂ ਹੱਥ ਬੰਨੇ, ਉਹਨਾਂ ਸਾਡੀ ਕੋਈ ਨਹੀਂ ਸੁਣੀ। ਉਹ ਸਾਨੂੰ ਉਂਝ ਜਾਂਦੇ ਰਹੇ, ਤੁਸੀਂ ਬੈਠੋ ਇੱਥੇ ਚਾਹ ਪੀਵੋ, ਉਹ ਆਂਦੇ ਪਏ ਨੇ ਤੁਹਾਡੇ ਨਾਲ ਇੱਥੇ ਗੱਲ ਕਰਨੇ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਉਹ ਮਗਰੋਂ ਜਿਹੜੇ ਸਾਡੇ ਬੰਦੇ ਆਏ ਸੀ ਘਰੋਂ, ਉਹਨਾਂ ਦੇ ਅਚਾਨਕ ਆ ਕੇ ਗਲ ਪੈ ਗਏ, ਉਹਨਾਂ ਦੀ ਲੱਤਾਂ ਬਾਹਾਂ ਤੋੜ ਦਿੱਤੀਆਂ ਇਹਨਾਂ ਨੇ। ਅਸੀਂ ਫਿਰ ਇੱਕ ਇਹਨਾਂ ਨੇ ਇੱਕ ਮੁੰਡਾ ਹੈਗਾ ਸੀ ਉਹਦੇ ਇਹਨਾਂ ਨੇ ਕੰਨ ਤੇ ਪਿਸਤੌਲ ਰੱਖ ਦਿੱਤਾ। ਉਹ ਵਿਚਾਰਾ ਮਿੰਨਤ ਮੁੰਨਤ ਕਰਦੇ ਗਿਆ, ਛਡਾ ਕੇ ਗਿਆ, ਚਲਾ ਭੱਜ ਗਿਆ। ਤੇ ਇਹ ਫਿਰ ਅਸੀਂ ਜਦੋਂ ਇਹ ਥਾਣੇ ਗਏ ਤੇ ਥਾਣੇ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ। ਫਿਰ ਅਸੀਂ ਇੱਧਰ ਆ ਗਏ, ਮਾ ਵਾਪਸ ਆ ਗਏ, ਉਹਨੇ ਸਾਡੇ ਜਾਣ ਤੋਂ ਭੱਜ ਗਏ, ਉਹ ਗਏ ਚਲੇ।
ਹਮਲਾ ਕਿੰਨਾ ਕਿੰਨੇ ਤੇ ਕੀਤਾ, ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਚਾਰ ਜਣੇ ਹੋਏ ਜੀ।
ਕੀ ਮਾਰਿਆ ਨੇ, ਕੀ ਹਮਲਾ?
ਤੇ ਇਹਨਾਂ ਕੋਲ ਕਿਰਚਾਂ, ਰਾੜਾਂ ਤੇ ਇੱਕ ਪਿਸਤੌਲ ਹੈਗਾ ਸੀ। ਇੱਕ ਦੇ ਦ- ਦੰਦ ਟੁੱਟ ਗਏ, ਦੋ ਦੀਆਂ ਬਾਹਾਂ ਟੁੱਟ ਗਈਆਂ। ਤੇ ਇਹ ਇਸ ਤਰ੍ਹਾਂ ਅਸੀਂ ਜਦ ਫੋਨ ਗਿਆ ਵੀ ਐਸ ਲੜਾਈ ਹੋ ਗਈ, ਅਸੀਂ ਭੱਜ ਗਿਆ ਏ। ਤੇ ਉਹਨਾਂ ਕੋਲ ਕਾਪੇ ਕੂਪੇ ਹੈਗੇ ਸੀ।
ਗੁੰਡਾਗਰਦੀ ਸ਼ਰੇਆਮ ਹੀ ਹੋਈ?
ਗੰਡੇ ਗੁਰਦੇ ਸ਼ਰੇਆਮ। ਇੱਕ ਹੈਗਾ ਰਮਨ ਏਸੀਆਂ ਵਾਲਾ ਗੁਰੂ ਸਾਜ ਖੱਤਰੀ ਏ, ਉਹਦੇ ਵਿੱਚ ਹੱਥ, ਉਹ ਵੀ ਸੜਕ ਦੇ ਉੱਤੇ ਖਲੋਤਾ ਰਿਹਾ, ਉਹ ਬੰਦੇ ਲੈ ਕੇ ਆਇਆ ਹੈ।
ਤੇ ਉਹਨੇ ਵੀ ਸਾਡੇ ਨਾਲ ਹਮਲਾ ਕਰਾਇਆ। ਨਾ ਸਾਹੀ ਉਹਨੂੰ ਜਾਣਦੇ ਰਮਨ ਨੂੰ, ਨਾ ਪਛਾਣਦੇ ਉਹਨੂੰ। ਉਹ ਸਾਡੀ ਥਾਂ ਦਾ ਕੀ ਬਣ ਲੱਗਦਾ ਹੈ? ਉਹ ਹਾਂ।
ਜਗ੍ਹਾ ਦਾ ਰੌਲਾ ਹੀ ਮੇਨ? ਕਿੰਨੀ ਜਗ੍ਹਾ ਹੈ?
ਸ- ਅੱਠ ਮਰਲੇ ਥਾਂ ਹੈ। ਸਾਡਾ ਪਹਿਲਾ ਕੇਸ ਦੋ ਹਜ਼ਾਰ ਸੋਲਾਂ ਦੇ ਵਿੱਚ ਜਿੱਤਿਆ ਹੈ। ਇਹਦੇ ਚ ਕੇਸ ਦੇ ਵਿੱਚ ਆ ਗਿਆ ਹੈ, ਇਹ ਹਾਰ ਗਿਆ ਕੇਸ। ਅਸੀਂ ਫਿਰ ਕੱਲ ਇਹਨਾਂ ਨੇ ਇਹ ਨਹੀਂ ਪਤਾ ਕਿਵੇਂ ਲਈ ਇਹਨਾਂ ਨੇ, ਕੀ ਉਹਨੂੰ ਸੱਦੇ ਨੇ, ਸਟੇ ਲੈ ਲਿਆ।
ਰੋਲ।
ਸਟੇ ਲੈ ਕੇ ਤੇ ਇਹਨਾਂ ਨੇ ਸਾਨੂੰ ਇਹਨਾਂ ਸੱਦਿਆ। ਅਸੀਂ ਵਕੀਲ ਕੋਲ ਗਏ, ਵਕੀਲ ਆਣਾ ਵੀ ਇਹਨਾਂ ਨੇ ਸਟੇ ਲਿਆ, ਪਰ ਉਹ ਸਟੇ ਹੈਗਾ ਦੋ ਤਿੰਨ ਦਿਨਾਂ ਦਾ, ਹਫਤੇ ਦਾ, ਉਹ ਟੁੱਟ ਜਾਏਗਾ, ਉਹ ਕੋਈ ਐਡੀ ਗੱਲ ਨਹੀਂ ਹੈਗੀ। ਅਸੀਂ ਆਖਿਆ ਚੱਲ ਠੀਕ ਹੈ, ਜੋ ਕੇਸ ਚੱਲਦਾ ਹੀ ਪਿਆ ਤੇ ਇਸ ਕੇਸ ਦੇ ਵਿੱਚ ਜੋ ਫੈਸਲਾ ਅਦਾਲਤ ਕਰੇਗੀ ਸਾਨੂੰ ਮਨਜ਼ੂਰ ਹੈ।
ਹੁਣ ਕੀ ਮੰਗ ਹੈ ਤੁਹਾਡੀ?
ਆ ਸਾਨੂੰ ਇਹ ਮੰਗ ਹੈ ਸਾਡੀ ਵੀ ਇਹ ਜਿਹੜੇ ਲੋਕ ਨੇ ਗੁੰਡਾਗਰਦੀ ਗੁਰੂ ਸਾਹਿਬ ਦੇ ਵਿੱਚ ਸ਼ਰੇਆਮ ਕਰ ਰਹੇ ਨੇ, ਨਾ ਤਾਂ ਪ੍ਰਸ਼ਾਸਨ ਇਹ ਗੱਲ ਨੂੰ ਸੁਣਦਾ ਹੈ। ਪ੍ਰਸ਼ਾਸਨ ਤਾਂ ਹੁਣੇ ਨਹੀਂ ਸੁਣਦਾ ਜੀ, ਉਹ ਕੁਛ ਗੱਲ ਹੀ ਨਹੀਂ ਨਾ ਸੁਣੀ। ਅੱਜ ਤੜਕੇ ਗਏ, ਦੋਵੇਂ ਜੀ ਗਏ। ਮੁਖਤਿਆਰ ਸਿੰਘ ਨੇ ਪਹਿਲੀ ਜਾ ਕੇ ਪਹਿਲੇ ਹੀ ਸਾਡੇ ਨਾਲ ਮੇਰੀ ਘਰ ਵਾਲੀ ਨੂੰ ਸਿੱਧਾ ਹੋ ਕੇ ਗਾਲੀ ਕੱਢੀਆਂ, ਬੇਪਰਦੇ ਨੇ ਗਾਲੀ ਕੱਢੀਆਂ।
ਉਹਨੇ ਬਹੁਤ ਗੰਦੀ।
ਇਹ ਜੀ ਪਿੱਪਲ ਸਿੰਘ ਪਿੱਪਲ ਸਿੰਘ ਹੈ, ਕਾਜਲ ਹੈ, ਛਿੰਦੋ ਬਾਈ ਹੈ ਤੇ ਬਿਮਲਾ, ਇਹਨਾਂ ਦੇ ਸੱਟਾਂ ਲੱਗੀਆਂ ਜੀ, ਲੜਾਈ ਹੋਈ ਜੀ ਇਹਨਾਂ ਦੀ। ਉਸ ਸਬੰਧ ਚ ਆਏ ਜੀ ਇਹਨਾਂ ਦੇ ਬਿਆਨ ਲਿਖਣ, ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਕੀ ਮਾਮਲਾ ਭਾਜੀ ਦੱਸਿਆ ਇਹਨਾਂ ਨੇ?
ਇਹਨਾਂ ਦਾ ਜਗ੍ਹਾ ਦਾ ਰੌਲਾ ਜੀ ਕੋਈ।
ਤੇ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਤਲਬ ਕਿ?
ਉਹ ਜੋ ਹੁਣ ਬਿਆਨ ਲਿਖਦੇ ਆ, ਜਿਹੜੇ ਜੋ ਵੀ ਇਹਨਾਂ ਦੇ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਊ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਚਾਰ ਜਣੇ ਜ਼ਖਮੀ।
ਚਾਰ ਜਣੇ। ਠੀਕ, ਬਣਦੀ ਕਾਰਵਾਈ ਕੀਤੀ ਹੈ?
ਹਾਂਜੀ।